BJP ਦੀ ਜਲੰਧਰ ਜਿਮਨੀ ਚੋਣ ਪੂਰਾ ਜਿਹੜਾ ਮਾਮਲਾ ਭਖਿਆ ਹੋਇਆ, ਵੱਖ-ਵੱਖ ਪਾਰਟੀਆਂ ਆਪਣੇ ਉਮੀਦਵਾਰ ਦਾ ਪ੍ਰਚਾਰ ਕਰ ਰਹੀਆਂ ਨੇ। ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੀ ਡੇਰੇ ਲਾਈ ਬੈਠੇ ਔਰ ਉਧਰ ਹੀ ਕਾਂਗਰਸ ਦੇ ਸੀਨੀਅਰ ਔਰ ਦਿੱਗਜ ਨੇਤਾ ਜਿਹੜੇ ਨੇ ਉਹ ਵੀ ਜਲੰਧਰ 'ਚ ਬੈਠੇ ਹੈ। ਪੂਰੀ ਜਿਹੜੀ ਸਮੀਕਰਨ ਦੇਖੀਏ ਤਾਂ ਕਿਸ ਤਰੀਕੇ ਨਾਲ ਬਦਲਦੀ ਹੈ ਔਰ ਕੀ ਹਾਲਾਤ ਬਣ ਰਹੇ ਜਲੰਧਰ ਦੇ। Manoranjan Kalia ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। Manoranjan Kalia ਜੀ, ਜਿਸ ਤਰੀਕੇ ਨਾਲ ਹਾਲਾਤ ਬਣ ਰਹੇ ਜਲੰਧਰ ਦੇ, ਕਿਵੇਂ ਦੇਖਦੇ ਹੋ? ਸਿਆਸਤ ਕਿਸ ਤਰੀਕੇ ਦੀ ਹੈ? ਸਮੀਕਰਨ ਲਗਾਤਾਰ ਬਦਲ ਰਿਹਾ ਹੈ। ਪਹਿਲਾਂ ਵੀ ਇਸੇ ਤਰੀਕੇ ਦੀ ਸਿਆਸਤ ਚੱਲਦੀ ਸੀ ਜਾਂ ਕੁਝ ਬਦਲਾਵ, ਕੁਝ ਨਿਗਾਰ ਆਇਆ?
ਗੱਲ ਹੈ ਕਿ ਸਿਆਸਤ ਕਹਿੰਦੇ ਸਿਆਹ ਸੱਤ, ਸਾਰੀਆਂ ਚੀਜ਼ਾਂ ਜਿਹੜੀਆਂ ਹੈ ਨਾ ਕਾਲੀਆਂ ਹੁੰਦੀਆਂ, ਸਿਆਹ ਹੁੰਦੀਆਂ, ਠੀਕ ਹੈ ਨਾ, ਫਿਰ ਉਹ 'ਚੋਂ ਸੱਤ ਨਿਕਲਦਾ, ਸੱਚਾਈ ਨਿਕਲਦੀ ਹੈ। ਸੋ ਇਸ ਲਈ ਇਹ ਸਮੇਂ-ਸਮੇਂ ਸਿਰ ਜਿਹੜਾ ਹੈਗਾ, ਜਿਸ ਤਰ੍ਹਾਂ ਸਮਾਜ ਦੇ ਵਿੱਚ ਜਿਹੜਾ ਹੈਗਾ ਇਰੋਜਨ ਆਫ ਵੈਲਿਊਜ਼ ਹੋਈਆਂ, ਸੋ ਉਹਦੇ ਨਾਲ ਜਿਹੜਾ ਹੈਗਾ ਪੋਲਿਟਿਕਸ ਦੇ ਵਿੱਚ ਵੀ ਇਰੋਜਨ ਆਫ ਵੈਲਿਊਜ਼ ਹੋਈਆਂ। ਸੋ ਹਾਂ, ਕਿਸ ਟਾਈਮ ਦੇ ਉੱਤੇ ਵਿਅਕਤੀ ਦਾ ਇੱਕ ਮਿਆਰ ਹੁੰਦਾ ਸੀਗਾ, ਕ੍ਰੈਡੀਬਿਲਟੀ ਹੁੰਦੀ ਸੀਗੀ, ਕੋਈ ਵਿਚਾਰਧਾਰਾ ਹੁੰਦੀ ਸੀਗੀ। ਹੁਣ ਇਹ ਹੈਗਾ ਕਿ ਭਾਈ ਜਿੱਥੇ ਦੇਖੋ ਤਵਾ ਪਰਾਤ, ਉੱਥੇ ਕੱਟੋ ਸਾਰੀ ਰਾਤ। ਸੋ ਉਸ ਢੰਗ ਦੀ ਰਾਜਨੀਤੀ ਹੈ, ਇੱਕ ਦੌਰ ਹੈ, ਆਏਗਾ ਚਲਾ ਜਾਏਗਾ।
ਮੁੱਖ ਮੰਤਰੀ ਸਾਹਿਬ ਵੀ ਚੈਲੰਜ ਕਰਦੇ ਨੇ, ਉਧਰੋਂ Sheetal Angural ਵੀ ਚੈਲੰਜ ਕਰਦੇ ਨੇ, ਫਿਰ ਐਕਸੈਪਟ ਹੁੰਦਾ। ਅੱਜ ਪੂਰੀ ਮਹਾਂਭਾਰਤ ਕਹਿ ਲਈਏ ਇੱਕ ਤਰ੍ਹਾਂ ਦੀ ਹੋਣ ਜਾ ਰਹੀ ਹੈ। ਸੋ ਤੁਸੀਂ ਕਿਵੇਂ ਦੇਖਦੇ ਹੋ ਉਸ ਮਾਮਲੇ ਨੂੰ ਵੀ ਇੱਕ ਪਾਸੇ ਮੁੱਖ ਮੰਤਰੀ ਔਰ ਬਾਕੀ 91 MLA ਨੇ 90, ਔਰ ਇੱਕ ਪਾਸੇ ਇੱਕ ਉਮੀਦਵਾਰ ਹੈ ਇਕੱਲਾ, ਕਿਵੇਂ ਦੇਖਦੇ ਹੋ ਪੂਰੀ ਸਿਆਸਤ, ਕੀ ਹਾਲਾਤ ਹੋਣ ਵਾਲੇ ਨੇ ਇਸ ਜਗ੍ਹਾ ਦੇ ਉੱਤੇ?
ਕਹਿੰਦੇ ਆ ਕਿ ਵੀ एक अकेला सब पर भारी, तो Sheetal Angural ਆਮ ਆਦਮੀ ਪਾਰਟੀ ਪਰ ਭਾਰੀ, ਕਿਉਂਕਿ ਤੁਸੀਂ ਦੇਖੋ ਕਿ ਉਹਦੇ ਕੋਲ ਜਿਹੜੀਆਂ ਆਡੀਓ ਹੈ, ਵੀਡੀਓਜ਼ ਹੈਗੀਆਂ ਔਰ ਚੈਟਸ ਹੈਗੀਆਂ, ਉਹ ਮੂੰਹ ਮੂੰਹ ਬੋਲਦੀਆਂ ਤਸਵੀਰਾਂ ਹੈਗੀਆਂ ਕਿ ਕਿਸ ਢੰਗ ਦੇ ਨਾਲ ਕਰਪਸ਼ਨ ਉੱਥੇ ਹੋ ਰਹੀ ਹੈ, ਕਿਸ ਢੰਗ ਦੇ ਨਾਲ ਲੋਟਰੀ 'ਚੋਂ ਪੈਸਾ ਲਿੱਤਾ ਜਾ ਰਿਹਾ, ਖਾਧਾ ਜਾ ਰਿਹਾ, ਕਿਸ ਤਰ੍ਹਾਂ ਸ਼ਰਾਬ ਮਾਫੀਆ ਜਿਹੜਾ ਹੈਗਾ ਉਹ ਵਰਕ ਕਰ ਰਿਹਾ। ਉਹ ਸਾਰੀਆਂ ਗੱਲਾਂ ਜਿਹੜੀ ਹੈਗੀਆਂ ਉਹ ਉਸਨੇ ਫੇਸਬੁੱਕ ਤੇ ਲਾਈਵ ਆ ਕੇ ਜਿਹੜੀਆਂ ਹੈਗੀਆਂ ਉਹਨੇ ਪਾਈਆਂ, ਤਾਂ ਫਿਰ ਚੈਲੰਜ ਵੀ ਕੀਤਾ ਕਿ ਮੈਂ 5 ਤਰੀਕ ਨੂੰ ਭਗਵੰਤ ਮਾਨ ਉਹਨਾਂ ਨੂੰ, ਠੀਕ ਹੈ, ਉਹ ਸਾਰੀਆਂ ਜਿਹੜੀਆਂ ਹੈਗੀਆਂ ਉਹ ਮੈਂ ਦਊਂਗਾ। ਤੇ ਭਗਵੰਤ ਮਾਨ ਉਹਨਾਂ ਨੇ ਜਿਹੜਾ ਮੁੱਖ ਮੰਤਰੀ ਹੈ, ਉਹਨਾਂ ਨੇ ਵੀ ਚੈਲੰਜ ਸਵੀਕਾਰ ਕਰ ਲਿਆ। ਉਹ ਕਹਿੰਦੇ 5 ਨੂੰ ਕੀ ਅੱਜ ਕਰ ਲਓ, ਤੇ ਉਹਨਾਂ ਨੇ ਕਿਹਾ 4 ਤਰੀਕ ਨੂੰ ਕਰ ਲਓ, ਤੇ Sheetal Angural ਨੇ ਕਿਹਾ ਆ ਜਾਓ 4 ਨੂੰ, ਫਿਰ 2 ਵਜੇ ਆਪਾਂ ਜਗਜੀਵਨ ਰਾਮ ਚੌਂਕ ਦੇ ਵਿੱਚ ਹੋ ਜਾਂਦੇ ਆਹਮਣੇ ਸਾਹਮਣੇ। ਸੋ 2 ਵਜੇ ਦਾ ਇੰਤਜ਼ਾਰ ਕਰੋ, ਦੇਖੋ ਕੀ ਹੁੰਦਾ, ਮਾਨ ਸਾਹਿਬ ਆਉਂਦੇ ਆ ਕਿ ਨਹੀਂ ਆਉਂਦੇ ਹੈ। ਤੇ ਜੇ ਨਹੀਂ ਆਉਂਦੇ ਹੈ ਤੇ ਫਿਰ ਨੈਚੁਰਲ ਹੈ ਕਿ एक अकेला सब पर भारी।
ਜਲੰਧਰ ਜਿਮਨੀ ਚੋਣ ਦੇ ਹਾਲਾਤ ਦੀ ਗੱਲ ਕਰ ਲਈਏ, ਉਮੀਦਵਾਰ ਲਗਾਤਾਰ ਬਦਲ ਰਹੇ ਨੇ। ਪਹਿਲਾਂ ਅਕਾਲੀ ਦਲ ਦੇ ਜਿਹੜਾ ਉਮੀਦਵਾਰ ਸੀ ਸੁਰਜੀਤ ਕੌਰ, ਆਮ ਪਾਰਟੀ ਜਾਂਦੇ ਨੇ, ਫਿਰ ਰਾਤ ਨੂੰ ਵਾਪਸੀ ਕਰਦੇ ਨੇ ਅਕਾਲੀ ਦਲ। ਸੋ ਅਕਾਲੀ ਦਲ ਦਾ ਦੁਫਾੜ ਹੋਣਾ, ਬਾਗੀ ਧੜੇ ਦਾ ਬਣਨਾ, ਬੀਜੇਪੀ ਨੂੰ ਕਿੰਨਾ ਕੁ ਫਾਇਦਾ ਹੋਊਗਾ ਇਸ ਚੀਜ਼ ਨਾਲ? ਕਿਉਂਕਿ ਪਹਿਲਾਂ ਗੱਠਜੋੜ ਸੀ ਇਕੱਲੇ, ਫਿਰ ਅਕਾਲੀ ਦਲ ਨੇ ਬਸਪਾ ਦਾ ਸਮਰਥਨ ਸ਼ੁਰੂ ਕਰਤਾ।
ਦੇਖੋ, ਗੱਲ ਇਹ ਹੈ ਕਿ ਵੀ ਕਸ਼ਟ ਵੀ ਹੁੰਦਾ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ 100 ਸਾਲ ਪੁਰਾਣੀ ਪਾਰਟੀ ਹੈਗੀ ਹੈ, ਠੀਕ ਹੈ ਨਾ, ਤੋ ਅੱਜ ਉਹ ਫਿਜ਼ਲ ਆਊਟ ਹੋ ਰਹੀ ਹੈ। ਸੋ ਕਿਸ ਟਾਈਮ ਦੇ ਉੱਤੇ ਜਿਹੜਾ ਹੈਗਾ ਇੱਕ ਮਿਆਰ ਸੀਗਾ ਕਿ ਅਖਲਾਕ ਸੀਗਾ ਔਰ ਇੱਕ ਅਸੀਂ ਨੀਤੀਆਂ ਨਾਲ ਬੰਧੇ ਹੋਏ ਸੀਗੇ, ਪੰਥਕ ਸੀਗਾ, ਠੀਕ ਹੈ, ਪੰਜਾਬ, ਪੰਜਾਬੀ ਔਰ ਪੰਜਾਬੀਅਤ 'ਤੇ ਲੜਿਆ ਜਾਂਦਾ ਸੀਗਾ। ਹੁਣ ਜਿਹੜਾ ਹੈਗਾ, ਹੁਣ ਤਾਂ ਆਪਾਂ ਆਪਣੀ ਕੁਰਸੀ ਬਚਾਉਣ ਦੇ ਲਈ ਜਿਹੜਾ ਹੈਗਾ ਉਹ ਲੜ ਰਹੇ ਹਾਂ। ਔਰ ਫਿਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਤੁਸੀਂ ਇੱਕ ਵਿਅਕਤੀ ਨੂੰ ਟਿਕਟ ਦਿੰਦੇ ਹੋ। ਹੁਣ ਮੈਂ ਕਹਾਂ ਕਿ ਸਵਰਗੀ ਸਰਦਾਰ ਪ੍ਰੀਤਮ ਸਿੰਘ ਹੋਣੀ, ਉਹਨਾਂ ਦੀ ਧਰਮ ਪਤਨੀ ਜਿਹੜੀ ਹੈਗੀ ਉਹ ਖੜੀ ਹੋਈ ਹੈ, ਠੀਕ ਹੈ, ਉਹਨਾਂ ਟਕਸਾਲੀ ਪਰਿਵਾਰ, ਮੈਂ ਜ਼ਾਤੀ ਤੌਰ 'ਤੇ ਜਾਣਦਾ, ਉਹ ਏਰੀਆ ਮੇਰੇ ਕੋਲ ਰਿਹਾ ਹੋਇਆ। ਤਾਂ ਉਸ ਨੂੰ ਪਹਿਲਾਂ ਤੁਸੀਂ ਟਿਕਟ ਅਲਾਟ ਕਰ ਲਈ, ਫਿਰ ਤੁਸੀਂ ਖੋਹ ਲਈ, ਫਿਰ ਤੁਸੀਂ ਜਿਹੜਾ ਹੈਗਾ ਨੈਚੁਰਲ ਹੈ, ਉਹਨੇ ਵੀ ਵਿਚਾਰੀ ਨੂੰ ਹੋਇਆ ਕਿ ਕਿਤੇ ਗੱਲਾਂ 'ਚ ਆ ਗਈ, ਉਹ ਚਲੇ ਗਈ, ਫਿਰ ਵਾਪਸ ਆ ਗਈ ਹੈ। ਤੇ ਲੇਕਿਨ ਆਪਾਂ ਇਹ ਕਹਿ ਰਹੇ ਕਿ ਅਸੀਂ ਉਹਨੂੰ ਸਾਡਾ ਉਮੀਦਵਾਰ ਹੀ ਨਹੀਂ, ਸਾਡਾ ਉਮੀਦਵਾਰ ਹਾਥੀ ਹੈ। ਤੋ ਇਹ ਵੀ ਇੱਕ ਬੜਾ ਕਸ਼ਟਦਾਇਕ ਹੈਗਾ ਕਿ ਜਿਹੜੀ 100 ਸਾਲ ਪੁਰਾਣੀ ਪਾਰਟੀ ਹੈ, ਉਹਦਾ ਕੀ ਹਾਲਾਤ ਹੋ ਗਏ ਆ।
ਮੁੱਦੇ ਕਿਹੜੇ ਲੈ ਕੇ ਲੜੋਗੇ ਤੁਸੀਂ ਬੀਜੇਪੀ ਦੇ ਵਿੱਚ, ਕਿਉਂਕਿ ਚੋਣ ਨੂੰ ਥੋੜੇ ਦਿਨ ਹੀ ਰਹਿ ਗਏ ਹੈ, ਮਹਿਜ਼ ਪ੍ਰਚਾਰ ਕਰਨ ਦੇ ਲਈ ਵੀ ਜੇ ਗੱਲ ਕਰ ਲਈਏ ਕਿਹੜੇ ਮੁੱਦੇ ਹੋਣਗੇ? ਕਿਉਂਕਿ ਜੇ ਤੁਸੀਂ ਨਸ਼ੇ ਦੀ ਗੱਲ ਕਰਦੇ ਹੋ, ਮੁੱਖ ਮੰਤਰੀ ਸਾਹਿਬ ਕਹਿੰਦੇ ਨਸ਼ਾ ਅਸੀਂ ਖਤਮ ਕਰ ਰਹੇ ਹਾਂ। ਬੇਰੁਜ਼ਗਾਰੀ ਦੀ ਗੱਲ ਕਰਦੇ ਹੋ, ਕਹਿੰਦੇ ਵੀ ਅਸੀਂ ਨੌਕਰੀਆਂ ਦੇ ਰਹੇ ਹਾਂ। ਜੇਕਰ ਗੱਲ ਕਰ ਲਈਏ ਵੀ ਲੋਕਲ ਮੁੱਦੇ ਜਿਵੇਂ ਸੀਵਰੇਜ ਆ, ਉਹ ਕਹਿੰਦੇ ਵੀ ਸਾਡਾ ਅਸੀਂ ਬਹੁਤ ਵਧੀਆ ਕਰਤਾ, ਸਮਾਰਟ ਸਿਟੀ ਬਣਾ ਦਾਂਗੇ। ਸੋ ਇਹ ਸਾਰਾ ਕੁਝ ਜਿਹੜਾ ਹੈਗਾ ਦੋਵੇਂ ਧਿਰਾਂ ਦੇ ਵਿੱਚ ਚੱਲ ਰਿਹਾ। ਪ੍ਰਚਾਰ ਦੇ ਅਸਲ ਮੁੱਦੇ ਕਿਹੜੇ ਰਹਿਣਗੇ ਫਿਰ?
ਸਵਾਲ ਇਹ ਹੈ ਕਿ ਅੱਜ ਭਗਵੰਤ ਮਾਨ ਉਹਨਾਂ ਦੀ ਸਰਕਾਰ ਹਾਫਵੇ ਮਾਰਕ ਹੈ। ਸੋ ਇੱਕ ਬਾਈ ਇਲੈਕਸ਼ਨ ਜਿਹੜਾ ਹੈਗਾ ਨਾ, ਕੋਈ ਸਰਕਾਰ ਬਣਨੀ ਜਾਂ ਵਿਗੜਨੀ ਨਹੀਂ ਹੈ, ਲੇਕਿਨ ਇੱਕ ਜਨਤਾ ਇੱਕ ਸੁਨੇਹਾ ਦਿੰਦੀ ਹੈ, ਕਿਆ ਉਹ ਸਰਕਾਰ ਨੇ ਚੰਗਾ ਕੰਮ ਕੀਤਾ, ਕਿਆ ਉਹ ਜਿਹੜੀਆਂ ਕਮਿਟਮੈਂਟਾਂ ਉਹਨਾਂ ਨੇ ਆਪ ਕੀਤੀਆਂ, ਖੁਦ ਕੀਤੀਆਂ, ਕਿਸੇ ਨੇ ਕਿਹਾ ਨਹੀਂ ਸੀਗਾ, ਕਿਆ ਉਹ ਪੂਰੀਆਂ ਹੋਈਆਂ? ਜੇ 1000 ਰੁਪਈਆ ਦੇਣ ਦੀ ਗੱਲ ਸੀਗੀ, ਕਿਸੇ ਨੇ ਮੰਗਿਆ ਤਾਂ ਨਹੀਂ ਸੀਗਾ। ਉਹਨਾਂ ਨੇ ਕਿਹਾ ਸੀਗਾ ਆਪਣੀ ਮੈਨੀਫੈਸਟੋ 'ਚ, ਉਹਨਾਂ ਨੇ ਕਿਹਾ 1000 ਰੁਪਇਆ ਦੇਵਾਂਗੇ, ਨੌਕਰੀਆਂ ਦੇਵਾਂਗੇ ਨੌਜਵਾਨਾਂ ਨੂੰ, ਉਹਨਾਂ ਦੀ ਕਮਿਟਮੈਂਟ ਸੀਗੀ। ਅਸੀਂ ਪੱਕੇ ਕਰਾਂਗੇ ਜਿਹੜੇ ਕੱਚੇ EMPLOYEES ਹੈ, ਆਮ ਆਦਮੀ ਪਾਰਟੀ ਦੀ ਕਮਿਟਮੈਂਟ ਸੀਗੀ। 2 ਮਹੀਨੇ ਦੇ ਵਿੱਚ ਸਰਕਾਰ 'ਚ ਸੱਤਾ ਆਉਣ ਤੋਂ ਬਾਅਦ ਨਸ਼ਾ ਅਸੀਂ ਨਸ਼ਾ ਮੁਕਤ ਕਰ ਦੇਵਾਂਗੇ। ਸੋ ਇੱਕ ਵੀ ਫਿਰ ਅਸੀਂ, ਤੁਸੀਂ ਦੇਖੋ, ਕਰਜ਼ੇ 4 ਲੱਖ ਕਰੋੜ ਰੁਪਇਆ ਕਰਜ਼ੇ 'ਚ ਇਹ ਜਿਹੜਾ ਹੈਗਾ ਕਰਜ਼ਾਈ ਬਣਾਤਾ ਪੰਜਾਬ ਨੂੰ। ਫਿਰ ਲਾਅ ਐਂਡ ਆਰਡਰ ਸਿਚੁਏਸ਼ਨ ਬਦ ਤੋਂ ਬਦਤਰ ਹੋ ਰਹੀ ਹੈ। ਇਹ ਮੈਂ ਨਹੀਂ ਕਹਿੰਦਾ, ਇਹ ਕਹਿ ਰਿਹਾ ਹੈਗਾ ਆਮ ਆਦਮੀ ਪਾਰਟੀ ਦੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ ਹੁਣੀ, ਪੂਰਵ ਆਈਜੀ, ਉਹ ਕਹਿ ਰਹੇ ਹੈ ਕਿ ਨਸ਼ਾ ਖਤਮ ਹੋਣ ਦੀ ਥਾਂ ਵੱਧ ਰਿਹਾ ਔਰ ਵਿਕਾ ਰਹੇ ਪੁਲਿਸ ਅਫਸਰ ਤੇ ਉਹਨਾਂ ਨੂੰ ਸੰਰਕਸ਼ਣ ਪ੍ਰਾਪਤ ਹੈ ਆਪਣਾ ਸ਼ੀਰਸ਼ ਨੇਤਾਵਾਂ ਦਾ ਆਮ ਆਦਮੀ ਪਾਰਟੀ ਦੇ। ਤੇ ਮੈਂ ਕਹਿੰਦਾ ਮਾਨ ਸਾਹਿਬ ਨੂੰ ਕਹਿੰਦਾ ਕਿ ਤੁਸੀਂ ਉਹਨਾਂ ਨੂੰ ਹੀ ਬੁਲਾ ਲਓ, ਕਿਹੜੇ ਕਿਹੜੇ ਅਫਸਰ ਹੈ। 10,000 ਬੰਦਿਆਂ ਦੀ ਬਦਲੀ ਕਰਨ ਦੀ ਲੋੜ ਹੀ ਸੀਗੀ? ਉਹਨਾਂ ਨੂੰ ਫੜ ਕੇ ਤੁਸੀਂ ਉਹਨਾਂ ਨੂੰ ਕਰਦੇ, ਉਹਨਾਂ ਨੂੰ they should have been taken to task. ਤੇ ਆਪਾਂ ਉਹਨਾਂ ਨੂੰ ਬੁਲਾ ਲਓ, ਕੁੰਵਰ ਵਿਜੇ ਪ੍ਰਤਾਪ ਉਹਨਾਂ ਨੂੰ, ਤੁਹਾਡੇ ਵਿਧਾਇਕ ਹੈ, ਉਹਨਾਂ ਨੂੰ ਪੁੱਛ ਲਓ। ਤੇ ਜੇ ਉਹਨਾਂ ਨੂੰ ਪਤਾ ਤੇ ਤੁਹਾਨੂੰ ਕਿਉਂ ਨਹੀਂ ਪਤਾ ਚੱਲਦਾ ਪਿਆ ਅੱਜ? ਤੇ ਆਪਾਂ ਸਵਾਲ ਇਹ ਹੈ, ਇਹ ਬਾਈ ਇਲੈਕਸ਼ਨ ਇੱਕ ਸੁਨੇਹਾ ਦੇਗਾ ਕਿ ਵੀ ਆਇਆ ਅਸੀਂ ਆਮ ਆਦਮੀ ਪਾਰਟੀ ਨੇ ਜੇ ਤਾਂ ਚੰਗਾ ਕੰਮ ਕੀਤਾ ਤੇ ਜ਼ਰੂਰ ਵੋਟਾਂ ਪਾਓ, ਨਹੀਂ ਕੀਤਾ ਤੇ ਤੁਸੀਂ ਭਾਰਤੀ ਜਨਤਾ ਪਾਰਟੀ ਨੂੰ ਪਾਓ, ਕਿਉਂ ਭਾਰਤੀ ਜਨਤਾ ਪਾਰਟੀ ਅੱਜ ਦੇਸ਼ ਦਾ ਭਵਿੱਖ ਬਣ ਕੇ ਸਾਹਮਣੇ ਉੱਭਰੀ ਹੈ। Punjab ਦਾ ਵਿੱਚ ਜਿਹੜਾ ਹੈਗਾ ਇਹਦਾ ਵਿਸਤਾਰ ਹੋ ਰਿਹਾ ਹੈਗਾ, 18% ਵੋਟ ਵਧੀ ਹੈਗੀ ਹੈ। ਸੋ ਇਸ ਨੂੰ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਅੱਜ ਜਦੋਂ ਸੱਤਾ 'ਚ ਆਉਂਦੀ ਹੈ 27 ਦੇ ਵਿੱਚ, ਤੇ ਫਿਰ ਪਾਰਟੀ ਜਿਹੜੀ ਹੈਗੀ Punjab ਦੇ ਵਿੱਚ ਜਿਹੜਾ ਵਿਕਾਸ ਦੇ ਲੀਹਾਂ ਦੇ ਉੱਤੇ ਬੜੀ ਤੇਜ਼ੀ ਨਾਲ ਵਧੇਗਾ।
ਤੁਸੀਂ ਲੰਮਾ ਤਜਰਬਾ ਤੁਹਾਨੂੰ ਸਿਆਸਤ ਦੇ ਵਿੱਚ ਵੀ, ਜਿਸ ਤਰੀਕੇ ਦੇ ਨਾਲ ਇਹ ਵੀ ਚਰਚਾ ਹੁੰਦੀ ਹੈ ਵੀ ਬੀਜੇਪੀ ਨੂੰ ਪ੍ਰਚਾਰ ਨਹੀਂ ਕਰਨ ਦਿੱਤਾ ਜਾਂਦਾ, ਕਹਿਣ ਦਾ ਭਾਵ ਕਿ ਸਮਰਥਕਾਂ ਦੇ ਘਰਾਂ ਦੇ ਉੱਪਰ ਨੋਟਿਸ ਲਗਾ ਦਿੱਤੇ ਜਾਂਦੇ ਜਾਂ ਉਹਨਾਂ ਨੂੰ ਇਹ ਧਮਕੀਆਂ ਦਿੱਤੀਆਂ ਜਾਂਦੀਆਂ ਵੀ ਤੁਹਾਡੇ ਜਿਹੜੇ ਮੁਲਾਜ਼ਮ ਸਰਕਾਰੀ ਨੌਕਰੀ ਕੰਮ ਕਰਦੇ ਆ ਬੱਚੇ, ਉਹਨਾਂ ਦੇ ਟਰਾਂਸਫਰ ਬਾਰਡਰਾਂ ਤੇ ਕਰ ਦਾਂਗੇ। ਸੋ ਬੀਜੇਪੀ ਕੋਈ ਐਕਸ਼ਨ ਨਹੀਂ ਲੈਂਦੀ, ਕੋਈ ਚੁੱਪੀ ਕਿਉਂ ਧਾਰ ਬੈਠੀ ਹੈ? ਕੀ ਕਾਰਨ ਹੈ ਇਹਦੇ ਪਿੱਛੇ?
ਦੇਖੋ, ਇਹ ਕੋਅਰਸਿਵ ਪੋਲਿਟਿਕਸ ਹੈ। ਅੱਜ ਇੱਕ ਮਿਆਰ ਜਿਹੜਾ ਹੈਗਾ, ਹੁਣ ਮੈਂ ਕਹਾਂ ਕਿ ਵੀ ਕਈ ਸਾਥੀ ਮਤਲਬ ਹੈਗਾ ਕਾਂਗਰਸ ਨਾਲ ਅਲਾਈਨਡ ਹੁੰਦੇ ਸੀ, ਸਾਨੂੰ ਵੀ ਪਤਾ, ਅਸੀਂ ਵੀ ਜਾਂਦੇ ਸੀਗੇ, ਮਿਲਦੇ ਸੀਗੇ, ਠੀਕ ਹੈ ਨਾ। ਅਸੀਂ ਹੁੰਦਾ ਸੀ ਕੋਈ ਨਹੀਂ ਭਾਈ, ਤੁਸੀਂ ਉੱਧਰ ਪ੍ਰਚਾਰ ਕਰਨਾ ਕਰੋ, ਅਸੀਂ ਇੱਧਰ ਕਰਾਂਗੇ। ਹੁਣ ਤੁਸੀਂ ਜਾਂਦੇ ਹੋ, ਤੁਸੀਂ ਫੜ ਕੇ ਉਹਨੂੰ ਕਰਦੇ ਹੋ ਕਿ ਵੀ ਅਸੀਂ ਤੁਹਾਡੇ ਮੁੰਡੇ ਦੀ ਬਦਲੀ ਕਰ ਦੇਵਾਂਗੇ। ਸਾਡੇ ਨਾਲ ਹੋਇਆ, ਸਾਡੇ ਇੱਕ ਸਾਥੀ ਸੀਗੇ, ਉਹਨਾਂ ਦੀ ਇੱਕ ਵੀਡੀਓ ਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਂ ਪੂਰਾ ਭਾਰਤੀ ਜਨਤਾ ਪਾਰਟੀ ਨਾਲ ਜੁੜਿਆ ਹੋਇਆ, ਤੇ ਉਹਦੇ ਘਰ ਪਹੁੰਚ ਗਏ, ਉਹਨੂੰ ਕਹਿੰਦੇ ਤੇਰੇ ਮੁੰਡੇ ਦੀ ਬਦਲੀ ਕਰ ਦਾਂਗੇ। ਨੈਚੁਰਲ ਹੈ, ਬੱਚਾ ਹੁਣ ਜੇ ਫਾਦਰ ਹੈਗਾ, ਉਹ ਨੈਚੁਰਲ ਥੋੜ੍ਹਾ ਪਰਟਰਬ ਤਾਂ ਹੁੰਦਾ ਨਾ। ਇੱਕ ਕੁਐਸਚਨ ਦੀ ਰਾਜਨੀਤੀ ਹੋ ਗਈ ਦੀ ਅਨਫੋਰਚੂਨੇਟਲੀ, ਤੋ ਅਸੀਂ ਇਹ ਕੀਤੀ ਨਹੀਂ ਕਦੀ ਵੀ, ਪਰ ਲੇਕਿਨ ਇਹ ਹੈਗਾ ਇੱਕ ਫੇਜ਼ ਹੈ, ਆਏਗਾ ਚਲਾ ਜਾਏਗਾ।
ਬਿਲਕੁਲ, ਧੰਨਵਾਦ। ਤਾਂ ਸਿੱਧੇ ਤੌਰ ਦੇ ਉੱਪਰ ਜੇਕਰ ਗੱਲ ਕਰੀਏ ਤਾਂ ਸਿਆਸਤ ਕਿਸ ਨਿਗਾਰ ਵੱਲ ਜਾਂਦੀ ਹੈ ਔਰ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਬੀਜੇਪੀ ਦੀ ਕੀ ਸਟ੍ਰੈਟਜੀ ਹੈ ਔਰ ਕੀ ਸਿਚੁਏਸ਼ਨ ਰਹੇਗੀ, ਖਾਸ ਚਾਨਣਾ Manoranjan Kalia ਵੱਲੋਂ ਪਾਇਆ ਗਿਆ। ਕੈਮਰਾ ਪਰਸਨ ਗਣੇਸ਼ ਦੇ ਨਾਲ ਮਨਜੋਤ ਸਿੰਘ ਕੰਗ, dainiksavera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।